ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਮਿਤੀ ਉੱਨੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਪਿੰਡ ਕਿਸ਼ਨਪੁਰੇ ਮੋਗੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ, ਜਿੱਥੇ ਦੋਸਤੋ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਾਏ ਜਾਣਗੇ, ਜਿਹਦਾ ਕਿ ਫਸਟ ਪ੍ਰਾਈਜ਼ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਏ ਹੋਣਗੇ ਤੇ ਸੈਕੰਡ ਪ੍ਰਾਈਜ਼ ਸਤੱਤਰ ਹਜ਼ਾਰ ਸੱਤ ਸੌ ਸਤੱਤਰ ਰੁਪਏ ਅਤੇ ਦੋਸਤੋ ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਕਾਫੀ ਵੱਡਾ ਪ੍ਰਾਈਜ਼ ਦਿੱਤਾ ਜਾਊਗਾ ਅੱਜ ਇਸ ਟੂਰਨਾਮੈਂਟ ਉੱਤੇ। ਤੇ ਬਾਕੀ ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਪੰਜਾਬ ਅਤੇ ਹਰਿਆਣਾ ਦੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇਗੇ। ਬਹੁਤ ਸਾਰੇ ਪਲੇਅਰ ਨੇ ਜਿਹੜੇ ਉਹ ਕੈਨੇਡਾ ਦਾ ਸੀਜ਼ਨ ਸਮਾਪਤ ਹੋ ਚੁੱਕਿਆ, ਉਹ ਇੰਡੀਆ ਦੇ ਵਿੱਚ ਆ ਚੁੱਕੇ ਨੇਗੇ। ਸੋ ਅੱਜ ਇਸ ਟੂਰਨਾਮੈਂਟ ਉੱਤੇ ਉਹ ਪਲੇਅਰ ਖੇਡਦੇ ਦੇਖਣ ਨੂੰ ਮਿਲਣਗੇ ਤੁਹਾਨੂੰ। ਬਾਕੀ ਦੋਸਤੋ, ਆਪਾਂ ਦੋ ਚਾਰ ਘੰਟਿਆਂ ਤੱਕ ਇਸ ਟੂਰਨਾਮੈਂਟ ਬਾਰੇ ਟੀਮਾਂ ਵਾਲੀ ਵੀਡੀਓ ਵੀ ਪਾ ਦੇਵਾਂਗੇ, ਦੱਸ ਦੇਵਾਂਗੇ ਵੀ ਇਸ ਟੂਰਨਾਮੈਂਟ ਉੱਤੇ ਕਿਹੜੀਆਂ-ਕਿਹੜੀਆਂ ਟੀਮਾਂ ਪਹੁੰਚ ਰਹੀਆਂ ਨੇ। ਸੋ ਦੋਸਤੋ, ਉਹ ਵੀਡੀਓ ਨੂੰ ਦੇਖਣ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਵੋ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੇਂ ਕਿਸੇ ਟੌਪਿਕ ਨਾਲ। ਧੰਨਵਾਦ ਜੀ।